ਕ੍ਰਿਸਚਨਾਂ ਦੇ ਧਰਮ ਬਾਰੇ ਬੋਲੀ ਜਾਂਦਾ ਪੁੱਠਾ ਸਿੱਧਾ ਨਾ, ਤੇ ਮੈਂ ਕੋਈ ਕ੍ਰਿਸਚਨ ਨਹੀਂ ਹੈਗਾ। ਅੱਛਾ ਜੀ, ਕ੍ਰਿਸਚਨਾਂ ਦੇ ਧਰਮ ਬਾਰੇ ਬੋਲੀ ਜਾਂਦਾ ਪੁੱਠਾ ਸਿੱਧਾ ਨਾ, ਤੇ ਮੈਂ ਕੋਈ ਕ੍ਰਿਸਚਨ ਨਹੀਂ ਹੈਗਾ, ਨਾ ਮੇਰਾ ਕ੍ਰਿਸਚਨ ਲੈਣ ਦੇਣਾ। ਮੈਂ ਸਿਰਫ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਨੂੰ ਮੰਨਦਾ, ਭਗਵਾਨ ਵਾਲਮੀਕੀ ਮਹਾਰਾਜ ਨੂੰ ਮੰਨਦਾ, ਉਸ ਤੋਂ ਬਾਅਦ ਮੈਂ ਕਿਸੇ ਨੂੰ ਨਹੀਂ ਮੰਨਦਾ। ਤੇ ਮੈਂ ਗੱਲ ਤੈਨੂੰ ਪੁੱਛਣਾ ਚਾਹੁੰਦਾ ਵੀ ਅਸੀਂ ਕਿਸੇ ਦੇ ਧਰਮ ਤੇ ਉਦੋਂ ਉਂਗਲ ਚੱਕ ਸਕਦੇ ਆਂ ਜਦੋਂ ਕਿ ਅਸੀਂ ਆਪਣੇ ਧਰਮ ਨੂੰ ਮਜ਼ਬੂਤ ਕਰ ਸਕੀਏ ਜਾਂ ਸਾਡਾ ਆਪਣਾ ਧਰਮ ਜਿਹੜਾ ਵਾ ਮਜ਼ਬੂਤ ਹੋਵੇ। ਵੀਰ, ਤੂੰ ਕ੍ਰਿਸਚਨਾਂ ਬਾਰੇ ਗੱਲ ਕਰਦਾ ਵਾ ਕਿ ਕ੍ਰਿਸਚਨ ਧਰਮ ਦੇ ਜਿਹੜੇ ਗੁਰੂ ਆ, ਉਹ ਆਪਣੇ ਆਪ ਨੂੰ ਬਚਾ ਨਹੀਂ ਸਕੇ। ਮੈਂ ਤੈਨੂੰ ਗੱਲ ਪੁੱਛਣਾ ਚਾਹੁੰਦਾ ਵੀ ਤੈਨੂੰ ਜਿਹੜਾ ਰਾਈਟ ਆ, ਇਹ ਕਿਹਨੇ ਦਿੱਤਾ ਵੀ ਕਿਸੇ ਦੇ ਧਰਮ ਦੇ ਉੱਤੇ ਉਂਗਲ ਚੱਕਣ ਦਾ? ਸਭ ਤੋਂ ਪਹਿਲਾਂ ਤੂੰ ਆਪਣੇ ਧਰਮ ਵੱਲ ਦੇਖ ਵੀ ਤੇਰੇ ਸਿੱਖ ਧਰਮ 'ਚ ਕੀ ਹੋ ਰਿਹਾ ਪਿਆ ਵਾ। ਕਿ ਤੇਰਾ ਸਿੱਖ ਧਰਮ ਜਿਹੜਾ ਵਾ, ਉਹ ਸਿੱਖੀ ਦੇ ਸਿਧਾਂਤਾਂ ਤੇ ਖੜਾ ਵਾ? ਉਹ ਸਿੱਖ ਜਿਹੜੇ ਆ, ਉਹ ਮਜ਼ਬੂਤ ਆ? ਕੀ ਉਹ ਗੁਰੂ ਦੀ ਬਾਣੀ ਨੂੰ ਮੰਨਦੇ ਆ? ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਤੱਕ ਨੂੰ ਮੰਨਦੇ ਆ? ਗੁਰੂ ਦੀ ਲਿਖੀ ਹੋਈ ਬਾਣੀ ਨੂੰ ਉਹ ਮੰਨਦੇ ਆ? ਵੀ ਉਹ ਗੁਰੂ ਦੀ ਸਿੱਖੀ ਨੂੰ ਮੰਨਦੇ ਆ? ਨਸੀਹਤ ਦੇਣਾ, ਤੂੰ ਆਪਣੇ ਪਰਿਵਾਰ ਨੂੰ ਸਾਂਭ ਲੈ। ਦੋ ਬਾਟੇ, ਦੋ ਬਾਟੇ ਅੱਜ ਵੀ ਮਜ਼੍ਹਬੀਆਂ ਤੇ ਜੱਟਾਂ ਦੇ ਚੱਲਦੇ ਆ। ਰੁਕਵਾ, ਤੇਰੇ 'ਚ ਇੰਨਾ ਦਮ ਆ। ਜੇ ਤੂੰ ਗੁਰੂਆਂ ਦੀ ਬਾਣੀ ਨੂੰ ਮੰਨਦਾ, ਗੁਰੂਆਂ ਦੇ ਸਿਧਾਂਤ ਨੂੰ ਮੰਨਦਾ, ਉਹ ਬਾਟੇ ਜਿਹੜੇ ਬੰਦ ਕਰਾ। ਕਿਉਂ ਅੱਜ ਵੀ ਦੋ ਬਾਟੇ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖੰਡੇ ਬਾਟੇ ਦੀ ਪੋਹ ਬਖਸ਼ੀ ਹੈ, ਉਹਨੇ ਦੋ ਬਾਟੇ ਚਲਾਏ ਸੀ? ਇੱਕ ਬਾਟਾ ਸੀ। ਅੱਜ ਦੋ ਬਾਟੇ ਕਿਉਂ ਆ? ਕਰਾ ਬੰਦ, ਤੇਰੇ 'ਚ ਦਮ ਆ। ਜੇ ਤੂੰ ਐਡਾ ਹੀ ਅਣਖੀ ਆ, ਐਡਾ ਹੀ ਯੋਧਾ ਵਾ, ਕਰਾ ਦੋ ਬਾਟੇ। ਉਹ ਦੋ ਬਾਟੇ ਨੂੰ ਇੱਕ ਕਰਾ ਕੇ ਦਿਖਾ। ਜਦੋਂ ਗੁਰਦੁਆਰੇ ਦੇ ਵਿੱਚੋਂ ਲਾਊਡਸਪੀਕਰਾਂ ਤੇ ਬੋਲਿਆ ਜਾਂਦਾ ਵਾ, ਵਿਹੜੇ ਵਾਲਿਆਂ ਨੂੰ ਗੁਰਦੁਆਰੇ 'ਚ ਨਹੀਂ ਵੜਿਆ ਜਾਣਾ, ਕਦੀ ਤੂੰ ਐਕਸ਼ਨ ਲਿੱਤਾ ਉਹਨਾਂ ਤੇ ਜਾ ਕੇ? ਕਦੀ ਬੋਲਿਆ ਉਹਨਾਂ ਦੇ ਹੱਕ 'ਚ? ਕਦੀ ਜੁੱਤੀ ਫੇਰੀ ਹੈ ਤੂੰ ਉਹਨਾਂ ਦੇ ਵੀ ਹਾਂ ਵੀ ਤੁਸੀਂ ਕਿੱਦਾਂ ਵੀ ਸਿੱਖਾਂ ਨੂੰ ਅਲੱਗ ਕਰਦੇ ਪਏ ਹੋ, ਜਿਹੜੇ ਮਜ਼੍ਹਬੀ ਉਹ ਵੀ ਸਿੱਖ ਆ? ਹਰਮੰਦਰ ਸਾਹਿਬ ਦੇ ਵਿੱਚ ਮਜ਼੍ਹਬੀਆਂ ਦਾ ਬੁੰਗਾ ਤੋੜਿਆ ਗਿਆ ਸੀ, ਅੱਜ ਤੱਕ ਨਹੀਂ ਬਣਿਆ। ਕਿਉਂ? ਤੇਰੇ ਮੂੰਹ 'ਚ ਕੀ ਪੈ ਜਾਂਦਾ? ਕਿਉਂ ਨਹੀਂ ਬੋਲਦਾ ਉਸ ਗੱਲ ਤੇ? ਬਣਵਾ ਬੁੰਗਾ ਮਜ਼੍ਹਬੀਆਂ ਦਾ, ਜੇ ਤੇਰੇ 'ਚ ਐਡਾ ਦਮ ਆ, ਤੂੰ ਐਡਾ ਯੋਧਾ ਵਾ, ਬਣਵਾ ਉਹ ਬੁੰਗਾ ਜਿਹੜਾ ਟੁੱਟਿਆ ਸੀਗਾ ਮਜ਼੍ਹਬੀਆਂ ਦਾ। ਦੁਆ ਮਜ਼੍ਹਬੀਆਂ ਨੂੰ ਮਾਣ ਸਨਮਾਨ, ਦੁਆ ਮਜ਼੍ਹਬੀਆਂ ਨੂੰ ਮਾਣ ਸਨਮਾਨ ਬਣਦਾ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਬਾਬਾ ਜੀਵਨ ਸਿੰਘ ਦੀਆਂ ਸ਼ਹਾਦਤਾਂ ਸਿੱਖੀ ਧਰਮ ਦੇ ਵਿੱਚ ਅੱਜ ਤੋਂ ਸਭ ਤੋਂ ਵੱਡੀਆਂ ਵਾ। ਦੁਆ ਬਾਬਾ ਜੀਵਨ ਸਿੰਘ ਨੂੰ, ਦੁਆ ਬਣਦਾ ਹੋਇਆ ਮਾਣ ਸਨਮਾਨ ਸਿੱਖੀ ਧਰਮ ਦੇ ਵਿੱਚ। ਕੀ ਕਦੀ ਸਿੱਖਾਂ ਨੇ ਜਿੱਦਾਂ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਪ੍ਰਭਾਤ ਫੇਰੀਆਂ ਕੱਢਦੇ ਆ, ਉਤਸਵ ਮਨਾਉਂਦੇ ਆ, ਕੀ ਕਦੀ ਬਾਬਾ ਜੀਵਨ ਸਿੰਘ ਦਾ ਤੁਸੀਂ ਉਤਸਵ ਮਨਾਇਆ? ਦਿਖਾ ਮੈਨੂੰ, ਕਿਉਂ ਨਹੀਂ ਕਢਵਾਉਂਦਾ ਤੂੰ? ਬਾਬਾ ਜੀਵਨ ਸਿੰਘ ਨੇ ਸਿੱਖਾਂ ਲਈ ਕੀ ਨਹੀਂ ਕੀਤਾ? ਸਿੱਖੀ ਦੀ ਮੁੱਛ ਉੱਤੇ ਕਰਨ ਵਾਸਤੇ, ਸਿੱਖੀ ਦੀ ਸ਼ਾਨ ਵਾਸਤੇ, ਸਿੱਖੀ ਦੀ ਪਗੜੀ ਵਾਸਤੇ ਬਾਬਾ ਜੀਵਨ ਸਿੰਘ ਨੇ ਕੀ ਨਹੀਂ ਕੀਤਾ? ਤੇ ਤੂੰ ਕਦੀ ਕੀਤੀ ਗੱਲ ਬਾਬਾ ਜੀਵਨ ਸਿੰਘ ਦੀ ਕਦੀ ਗੱਲ ਕਰਦਾ? ਦੁਆ ਬਾਬਾ ਜੀਵਨ ਸਿੰਘ ਨੂੰ ਮਾਨ ਸਨਮਾਨ। ਮੈਂ ਦੇਖਾਂ ਤੂੰ ਕਿੱਡਾ ਕੁ ਯੋਧਾ ਵਾ, ਤੂੰ ਕਿੱਡਾ ਕੁ ਤੇਰੇ ਅੰਦਰ, ਤੂੰ ਸਿੱਖੀ ਦਾ ਪ੍ਰਚਾਰਕ ਆ, ਤੂੰ ਕਿੱਡਾ ਕੁ ਸਿੱਖੀ ਦੀ ਗੱਲ ਕਰਦਾ। ਤੂੰ ਸਿੱਖੀ ਦਾ ਪ੍ਰਚਾਰਕ ਨਹੀਂ, ਤੂੰ ਜੱਟਾਂ ਦਾ ਪ੍ਰਚਾਰਕ। ਜਿੱਦਾਂ ਸੰਤ ਭਿੰਡਰਾਂਵਾਲੇ ਸੀਗੇ ਨਾ, ਮੈਂ ਉਹਨਾਂ ਬਾਰੇ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਉਹ ਕਾਂਸ਼ੀ ਰਾਮ ਨੂੰ ਬਹੁਤ ਪਿਆਰ ਕਰਦੇ ਸੀ, ਕਾਂਸ਼ੀ ਰਾਮ ਜੀ ਉਹਨਾਂ ਨਾਲ ਜੁੜੇ ਹੋਏ ਸੀਗੇ। ਤੂੰ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ। ਸੰਤ ਭਿੰਡਰਾਂਵਾਲੇ ਤਾਂ ਕਾਂਸ਼ੀ ਰਾਮ ਤੋਂ ਬਿਨਾਂ 1 ਮਿੰਟ ਨਹੀਂ ਰਹਿੰਦੇ ਸੀ, ਤੇ ਤੂੰ ਤਾਂ ਜੱਟਾਂ ਦੀ ਗੱਲ ਕਰਦਾ। ਤੂੰ ਤਾਂ ਹੈ ਹੀ ਜੱਟ, ਤੇਰੇ ਅੰਦਰ ਪੂਰਾ ਜੱਟਵਾਦ ਭਰਿਆ ਠੋਕ ਠੋਕ ਕੇ।
ਅਸੀਂ ਤੈਨੂੰ ਤਾਂ ਮੰਨਾਂਗੇ ਵੀ ਤੂੰ ਕ੍ਰਾਂਤੀਕਾਰੀ ਆ, ਸਿੱਖੀ ਦੇ ਸਿਧਾਂਤ ਤੇ ਚੱਲਣ ਵਾਲਾ, ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲਾ ਬੰਦਾ ਵਾ। ਲਿਆ ਦੁਆ ਮਜ਼੍ਹਬੀਆਂ ਨੂੰ ਬਣਦਾ ਹੋਇਆ ਉਹਨਾਂ ਦਾ ਸਨਮਾਨ। ਆ ਜਿਹੜੇ ਬਾਟੇ ਦੋ ਦੋ ਚੱਲਦੇ ਆ ਅੰਮ੍ਰਿਤ ਛਕਾਉਣ ਵਾਲੇ, ਇਹਨਾਂ ਨੂੰ ਇੱਕ ਕਰਾ ਕੇ ਦਿਖਾ। ਆ ਹੁਣ ਪਿੱਛੇ ਜਿਹੇ ਇੱਕ ਵੀਡੀਓ ਚੱਲਦੀ ਪਈ ਸੀ, ਇੱਕ ਹੁਣ ਪਿੱਛੇ ਜਿਹੇ ਵੀਡੀਓ ਚੱਲਦੀ ਪਈ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਪਾਠੀਆਂ ਨੇ ਉਹ ਰਾਧਾ ਕ੍ਰਿਸ਼ਨ ਦਾ ਡਾਂਸ ਕਰਾਇਆ। ਦਿਖਾ ਰਖਵਾ ਕੇ, ਤੇਰੇ ਦਮ ਸੀ, ਕਿਉਂ ਨੀ ਜੁੱਤੀ ਫੇਰੀ ਤੂੰ ਜਾ ਕੇ ਉੱਥੇ? ਆ ਹੁਣ ਇੱਕ ਵੀਡੀਓ ਹੋਰ ਚੱਲਦੀ ਪਈ ਹੈ, ਪਾਠੀ ਹੀ ਉਹ ਆਰਤੀ ਕਰਦੇ ਪਏ ਆ। ਗੁਰੂ ਨਾਨਕ ਦੇਵ ਮਹਾਰਾਜ ਨੇ ਬਾਣੀ ਦੇ ਵਿੱਚ ਜਿਹੜੀ ਆ ਬੁੱਤ ਪੂਜਾ ਨੂੰ ਬੰਦ ਕਰਾਇਆ ਵਾ, ਕਰਵਾ। ਆਪਣੇ ਸਿੱਖਾਂ ਦੀ ਜੁੱਤੀ ਫੇਰ ਪਹਿਲਾਂ, ਜੇ ਤੇਰੇ ਚ ਏਡਾ ਦਮ ਆ, ਏਡਾ ਤੂੰ ਯੋਧਾ ਵਾ, ਫੇਰ ਗੁਰੂ ਦੀ ਬਾਣੀ ਵਿੱਚ ਲਿਖਿਆ, "ਸਿੰਘ ਅਗਰ ਸਿਰ ਪੇ ਟੋਪੀ ਧਰੇ, 1000 ਵਰਸ਼ ਨਰਕ ਕੁੰਡ ਮੇਂ ਜਲੇ।" ਕਿੰਨੇ ਸਿੱਖਾਂ ਦੀ ਤੈਨੂੰ ਫੋਟੋਆਂ ਦਿਖਾਵਾਂ, ਵੀਡੀਓ ਦਿਖਾਵਾਂ ਟੋਪੀ ਪਾ ਕੇ ਘੁੰਮਦੇ ਹੋਏ ਦੀ? ਰਖਵਾ, ਤੇਰੇ ਦਮ ਆ ਤਾਂ ਫੇਰ ਜੁੱਤੀ, ਕਿਉਂ ਨਹੀਂ ਜੁੱਤੀ ਫੇਰਦਾ? ਤੈਨੂੰ ਦੂਜੇ ਧਰਮ ਦਿਖਦੇ ਆ ਵੀ ਉਹ ਕ੍ਰਿਸਚਨਾਂ ਨੇ ਇਹ ਕਰਤਾ, ਫਲਾਣੇ ਨੇ, ਆਪਣੇ ਵੱਲ ਝਾਤੀ ਮਾਰ ਲੈ, ਤੂੰ ਤੇ ਕੀ ਕਰਤਾ? ਆ ਜਿਹੜੀਆਂ ਸਿੰਘਣੀਆਂ ਗੁਰੂ ਮਹਾਰਾਜ ਦਾ ਬਾਣਾ ਪਾ ਕੇ, ਅੰਮ੍ਰਿਤ ਛਕ ਕੇ, ਆ ਤੈਨੂੰ ਦਿਖਾਵਾਂ, ਆ ਵੀਡੀਓ, ਬਿਊਟੀ ਪਾਰਲਰ 'ਚ ਭੱਜੀਆਂ ਫਿਰਦੀਆਂ, ਰੋਕ। ਗੁਰਦੁਆਰਿਆਂ ਦੇ ਵਿੱਚ ਕੁੜੀਆਂ ਜੀਨਾਂ, ਟੀ-ਸ਼ਰਟਾਂ ਪਾ ਕੇ, ਸਕਰਟਾਂ ਪਾ ਕੇ ਮੱਥਾ ਟੇਕਣ ਜਾਂਦੀਆਂ, ਰੋਕ। ਜੇ ਤੇਰੇ 'ਚ ਦਮ ਆ, ਰੋਕ। ਜਿਹੜੀ ਗੁਰਦੁਆਰੇ ਵਿੱਚ ਜੀਨਾਂ ਪਾ ਪਾ ਕੇ ਕੁੜੀਆਂ ਜਾਂਦੀਆਂ ਵਾ, ਰੋਕ, ਤੇਰੇ ਦਮ ਆ ਤਾਂ। ਐਵੇਂ ਗੱਲਾਂ ਨਹੀਂ ਕਰੀਦੀਆਂ। ਕਿਸੇ ਦੇ ਧਰਮ, ਕੋਈ ਧਰਮ ਛੋਟਾ ਨਹੀਂ ਹੈ, ਕੋਈ ਵੱਡਾ ਨਹੀਂ ਹੈ, ਸਾਰੇ ਧਰਮ ਇੱਕੋ ਆ। ਬਾਣੀ ਵੀ ਕਹਿੰਦੀ ਹੈ, ਜਿੰਨੇ ਵੀ ਮਹਾਂਪੁਰਸ਼ ਹੋਏ ਆ, ਸਾਰੇ ਇੱਕੋ ਹੀ ਗੱਲ ਕਹਿੰਦੇ ਆ, ਸਾਰੇ ਜਿਹੜੇ ਗੁਰੂ ਆ, ਸਾਰੀ ਬਾਣੀਆਂ ਇੱਕ ਆ। ਅਸੀਂ ਲੋਕ ਆਜ਼ਾਦ ਆ, ਹਰ ਬੰਦਾ ਆਜ਼ਾਦ ਆ, ਹਰ ਬੰਦੇ ਦਾ ਆਪਣਾ ਵਾ ਕਿ ਉਹਨੇ ਕਿਹੜੇ ਧਰਮ ਨੂੰ ਅਡਾਪਟ ਕਰਨਾ। ਤੇਰੇ ਕਹਿਣ ਨਾਲ ਕਿਸੇ ਨੇ ਨਹੀਂ ਜਾਣਾ। ਤੂੰ ਉਦੋਂ ਲੋਕਾਂ ਨੂੰ ਕਹਿ ਸਕਦਾ ਵਾ ਜਦੋਂ ਤੂੰ ਖੁਦ ਆਪਣੇ ਧਰਮ ਦਾ, ਤੇਰਾ ਧਰਮ ਆਪਣੇ ਧਰਮ ਦਾ ਕੱਟੜ ਹੋਵੇ। ਤੁਸੀਂ ਆਪ ਤਾਂ ਲੋਕ ਕੱਟੜ ਨਹੀਂ ਹੋ, ਤੁਸੀਂ ਦੂਜੇ ਨੂੰ ਤੁਸੀਂ ਕੀ ਕੱਟੜ ਬਣਾਓਗੇ? ਤੁਸੀਂ ਕਿੱਦਾਂ ਰੋਕ ਸਕਦੇ ਕਿਸੇ ਨੂੰ? ਇਹ ਮੈਨੂੰ ਗੱਲ ਦੱਸ। ਐਡਾ ਤੂੰ ਯੋਧਾ ਵਾ, ਮਜ਼੍ਹਬੀਆਂ ਨਾਲ ਅੱਜ ਵੀ ਧੱਕਾ ਹੁੰਦਾ, ਮਜ਼੍ਹਬੀਆਂ ਨਾਲ ਅੱਜ ਵੀ ਧੱਕਾ ਹੁੰਦਾ, ਨਾ ਉਹਨਾਂ ਨੂੰ ਮਜ਼੍ਹਬੀਆਂ ਨੂੰ ਕੋਈ ਸਨਮਾਨ।